ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ Punjab TV ਦਾ ਖਾਸ ਬੁਲੇਟਿਨ ਲੈ ਕੇ। ਇੱਕ ਨਜ਼ਰ ਮਾਰਦੇ ਹਾਂ ਖਬਰਾਂ ਦੀਆਂ ਸੁਰਖੀਆਂ ਤੇ। ਪੰਜਾਬ ਸਰਕਾਰ ਵੱਲੋਂ ਵੱਡਾ ਪ੍ਰਸ਼ਾਸਨ ਫੇਰਬਦਲ ਕੀਤੇ, 6 ਆਈਪੀਐਸ ਅਫਸਰਾਂ ਦੇ ਤਬਾਦਲੇ, 2 ਜ਼ਿਲ੍ਹਿਆਂ ਦੇ ਡੀਸੀ ਵੀ ਸ਼ਾਮਲ। ਗੰਧਕ ਪਟਾਸ ਕੁੱਟਦੇ ਸਮੇਂ ਧਮਾਕਾ, ਮਹਿਲਾ ਬੱਚਿਆਂ ਸਮੇਤ 7 ਜ਼ਖਮੀ, ਇੱਕ ਦੀ ਮੌਤ, ਇਲਾਕੇ 'ਚ ਦਹਿਸ਼ਤ। ਸਾਬਕਾ ਡੀਜੀਪੀ ਦੇ ਪੁੱਤ ਦੀ ਪੋਸਟਮਾਰਟਮ ਰਿਪੋਰਟ 'ਚ ਹੈਰਾਨੀਜਨਕ ਖੁਲਾਸੇ, ਮਚੀ ਹਲਚਲ, ਸੱਜੀ ਕੂਹਣੀ 'ਚ ਸਰਿੰਜ ਦੇ ਨਿਸ਼ਾਨ। ਕੈਬਨਿਟ ਮੰਤਰੀ ਧਰਮਸੋਤ ਦਾ ਸਿਰਸਾ ਤੇ ਨਿਸ਼ਾਨਾ, ਕਿਹਾ ਜੋ ਪੱਗ ਬੰਨ੍ਹੀ ਆ ਉਹ ਪੰਜਾਬ ਨੇ ਦਿੱਤੀ ਹੈ। ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਸਰਕਾਰ ਵੱਲੋਂ ਵੱਡਾ ਪ੍ਰਸ਼ਾਸਨ ਫੇਰਬਦਲ ਕੀਤਾ ਗਿਆ। ਸਰਕਾਰ ਨੇ 6 ਆਈਪੀਐਸ ਅਫਸਰਾਂ ਦੇ ਤਬਾਦਲੇ ਕੀਤੇ ਨੇ, ਜਿਸ ਵਿੱਚ 2 ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਵੀ ਸ਼ਾਮਲ ਨੇ।
ਇਹਨਾਂ ਵਿੱਚ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਵੀ ਸ਼ਾਮਲ ਹਨ, ਜਿਨ੍ਹਾਂ ਨੂੰ ਹੁਣ ਗ੍ਰੇਟਰ ਮੋਹਾਲੀ ਏਰੀਆ ਵਿਕਾਸ ਅਥਾਰਟੀ SAS ਨਗਰ 'ਚ ਮੁੱਖ ਪ੍ਰਸ਼ਾਸਕ ਲਗਾਇਆ ਗਿਆ ਹੈ। ਉਹਨਾਂ ਦੀ ਜਗ੍ਹਾ ਦਵਿੰਦਰਜੀਤ ਸਿੰਘ ਅੰਮ੍ਰਿਤਸਰ ਦੇ ਨਵੇਂ ਡਿਪਟੀ ਕਮਿਸ਼ਨਰ ਹੋਣਗੇ। ਇਸੇ ਤਰ੍ਹਾਂ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਵਜੋਂ ਸੇਵਾ ਨਿਭਾ ਰਹੇ ਦਵਿੰਦਰਜੀਤ ਸਿੰਘ ਦੀ ਜਗ੍ਹਾ ਹੁਣ AIS Pallavi ਲੈਣਗੇ ਤੇ ਉਹਨਾਂ ਨੂੰ ਹੀ ਨਗਰ ਨਿਗਮ ਪਠਾਨਕੋਟ ਦੇ ਕਮਿਸ਼ਨਰ ਦਾ ਵਾਧੂ ਚਾਰਜ ਵੀ ਸੌਂਪਿਆ ਗਿਆ। ਇਸੇ ਤਰ੍ਹਾਂ ਪਠਾਨਕੋਟ ਦੇ ਡਿਪਟੀ ਕਮਿਸ਼ਨਰ ਅਦਿੱਤਿਆ ਉੱਪਲ ਹੁਣ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਵਜੋਂ ਸੇਵਾ ਨਿਭਾਉਣਗੇ। ਇਸ ਤੋਂ ਇਲਾਵਾ ਵਿਸ਼ੇਸ਼ ਸਾਰੰਗਲ ਅਤੇ ਹਰਪ੍ਰੀਤ ਸਿੰਘ ਦੀ ਵੀ ਬਦਲੀ ਕਰ ਦਿੱਤੀ ਗਈ ਹੈ।
ਡੇਰਾ ਬਾਬਾ ਨਾਨਕ ਅਧੀਨ ਆਉਂਦੇ ਪਿੰਡ ਧਰਮਬਾਦ 'ਚ ਦੀਵਾਲੀ ਦੇ ਤਿਉਹਾਰ ਮੌਕੇ ਗੰਧਕ ਤੇ ਪਟਾਸ ਨੂੰ ਕੁੱਟਦਿਆਂ ਬਲਾਸਟ ਹੋ ਗਿਆ। ਹਾਦਸੇ ਵਿੱਚ 2 ਔਰਤਾਂ, 2 ਬੱਚੇ ਅਤੇ 7 ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਵਿੱਚੋਂ ਅੰਮ੍ਰਿਤਸਰ ਦੇ ਹਸਪਤਾਲ ਵਿੱਚ ਇੱਕ ਦੀ ਮੌਤ ਹੋ ਗਈ ਹੈ। ਇਸ ਘਟਨਾ ਦੀ ਖਬਰ ਸੁਣਦਿਆਂ ਹੀ ਪੁਲਿਸ ਜ਼ਿਲ੍ਹਾ ਬਟਾਲਾ ਅਤੇ ਐਸਐਸਪੀ ਤੋਂ ਇਲਾਵਾ ਵੱਖ-ਵੱਖ ਟੀਮਾਂ ਜਾਂਚ ਮੌਕੇ ਤੇ ਪਹੁੰਚ ਗਈਆਂ ਨੇ।
ਸਾਰੇ ਪਰਿਵਾਰ ਪਟਾਕੇ ਵਗੈਰਾ ਚਲਾ ਰਹੇ ਸੀ। ਇਹ ਡੇਰੇ ਵਾਲੇ ਵੀਰ ਸਾਡੇ ਜਿਹੜੇ, ਇਹ ਵੀ ਇਹਨਾਂ ਦੇ ਬੱਚੇ ਵੀ ਮਤਲਬ ਪਟਾਕੇ ਪਟੂਕੇ ਵਗੈਰਾ ਚਲਾ ਰਹੇ ਸੀ। ਉਹਦੇ ਵਿੱਚ ਇਹਨਾਂ ਨੇ ਪਤਾ ਨਹੀਂ ਕੱਲ੍ਹ ਕਿਤੇ ਉਹ ਗੰਧਕ ਪੋਟਾਸ਼ ਜੀ ਕਿਤੇ ਲਿਆਂਦੀ ਸੀ, ਉਹ ਕਿਤੇ ਜ਼ਿਆਦਾ ਕੁਆਂਟੀਟੀ 'ਚ ਮਤਲਬ ਕਿਸੇ ਦੁਕਾਨਦਾਰ ਨੇ ਬੇਵਕੂਫੀ ਨਾਲ ਇਹਨਾਂ ਨੂੰ ਦੇ ਦਿੱਤੀ ਆ ਵੀ ਜੇ ਬੱਚੇ ਮੰਗਣ ਗਏ ਹੀ ਆ ਤੇ ਤੁਸੀਂ ਉਹਨਾਂ ਨੂੰ ਕੁਆਂਟੀਟੀ ਥੋੜ੍ਹੀ ਦਿਓ। ਉਹ ਬਹੁਤ ਜ਼ਿਆਦਾ ਕੁਆਂਟੀਟੀ ਹੋਣ ਕਰਕੇ ਪਤਾ ਨਹੀਂ ਇਹਨਾਂ ਕੋਲ ਕਿਵੇਂ ਹਾਦਸਾ ਜਾਂ ਉਹ ਇਹਨਾਂ ਦੀ ਕਿਸੇ ਗਲਤੀ ਕਾਰਨ ਉੱਤੇ ਬਲਾਸਟ ਹੋਇਆ ਵਾ। ਉਹਦੇ ਨਾਲ ਜੀ ਬੜੇ 7 ਜੀ ਇਹਨਾਂ ਦੇ ਜੀ ਘੱਟੋ ਘੱਟ ਇੰਜਰ ਹੋਏ ਆ। ਤੇ ਇੰਜਰ ਇੰਨੇ ਜ਼ਿਆਦਾ ਹੋਇਆ ਵੀ ਇੱਕ ਬੱਚੇ ਦੀਆਂ ਦੋਨੋਂ ਬਾਹਾਂ ਹੀ ਮਤਲਬ ਉੱਡ ਗਈਆਂ ਨੇ ਤੇ ਦੂਸਰੇ ਬੱਚੇ ਦਾ ਵੀ, ਸਤਨਾਮ ਸਿੰਘ ਦੇ ਦੋਵੇਂ ਬੇਟੇ ਆ, ਉਹਦੇ ਦੂਸਰੇ ਬੇਟੇ ਦੀ ਵੀ ਬਾਂਹ ਇੱਕ ਤੇ ਚਬਾੜਾ ਉੱਡ ਗਿਆ ਤੇ ਦੂਜੇ ਬੱਚੇ ਆ ਜਿਹੜੇ ਉਹਨਾਂ ਦੀਆਂ ਨਜ਼ਰਾਂ ਜਾ ਚੁੱਕੀਆਂ ਨੇ। ਦੋ ਬੱਚੇ ਲਗਭਗ ਡਾਕਟਰ ਸਾਹਿਬ ਨੇ ਇੱਕ ਦਾ ਤੇ ਜਵਾਬ ਹੀ ਦੇ ਦਿੱਤਾ ਵੀ ਮਤਲਬ, ਤੇ ਹੁਣ ਉਸ ਵੇਲੇ ਮਤਲਬ ਰਾਤ ਦੇ ਹੀ ਅੰਮ੍ਰਿਤਸਰ ਦਾਖਲ ਨੇ। ਹੈਂ, ਕੱਕੜ ਹਸਪੀਟਲ ਨੇ ਦੋ ਬੱਚੇ, ਦੋ ਬੱਚੇ ਉਹ ਆਪਣਾ ਬੱਲੇ ਵੀ ਨੇ। ਸਾਰੇ ਰਿਸ਼ਤੇਦਾਰ ਜਿਉਂ ਜਿਉਂ ਸੁਣ ਡਏ ਨੇ, ਕੁਝ ਰਾਤ ਹੀ ਆ ਗਏ।
ਨਹੀਂ, ਜਿਹੜਾ ਰਾਤੀ ਹਾਦਸੇ ਦੇ ਵਿੱਚ
ਜਿਹੜੇ ਕੋਈ ਜ਼ਖਮੀ ਹੋਏ ਉਹਨਾਂ 'ਚ ਕੋਈ ਰਿਸ਼ਤੇਦਾਰ ਵੀ ਹੈਗੇ ਆ?
ਨਹੀਂ ਜੀ, ਹਾਂਜੀ, ਉਹਨਾਂ 'ਚ ਦੋ ਉਹਨੇ ਲੜਕੇ ਦੇ ਜੀਜਾ ਜੀ ਨੇ ਦੋ ਜੀ, ਇੱਕ ਪਿੰਡ ਚੰਗੀ ਪੰਨੂਆਂ ਤੋਂ ਆ, ਇੱਕ ਮੂਲਿਆਂ ਵਾਲ ਪਿੰਡ ਹੈ ਜੀ ਬਟਾਲੇ ਦੇ ਲਾਗੇ, ਉੱਥੋਂ ਆ ਜੀ ਮੂਲਾ ਸਿੰਘ।
ਉਹ ਵੀ ਜ਼ਿਆਦਾ ਸੀਰੀਅਸ ਹੈ।
ਬਹੁਤ ਜ਼ਿਆਦਾ ਜੀ। ਇੱਕ ਜਿਹੜਾ ਇਹਨਾਂ ਦਾ ਮਹਿਮਾਨ ਆ ਮੂਲੇ ਚਨਈਏ ਵਾਲਾ, ਉਹਦੀ ਨਜ਼ਰ ਦਾ ਮਤਲਬ ਡਾਕਟਰ ਸਾਹਿਬ ਨੇ ਡਰਾਇਆ ਸਾਨੂੰ ਵੀ ਮਤਲਬ ਉਹ ਮੁਸ਼ਕਲ ਆ।
ਇਹ ਗੁਰਨਾਮ ਸਿੰਘ ਸਨ of Dhir Singh ਵਾਸੀ ਪਿੰਡ ਤੇ ਧਰਮਾਬਾਦ ਤੇ ਸਤਨਾਮ ਸਿੰਘ ਸਨ of ਵੀਰ ਸਿੰਘ, ਦੋਵੇਂ ਦੇ ਭਰਾ ਨੇ। ਇਹਨਾਂ ਦੇ ਲਾਗੇ ਲਾਗੇ ਦੇ ਘਰ ਨੇ ਆਪੋ 'ਚ। ਇਹਨਾਂ ਦੇ ਬੱਚੇ ਪਟਾਕੇ ਚਲਾ ਰਹੇ ਸੀ ਰਾਤੀ। ਇਹਨਾਂ ਨੇ ਸਰ ਜਿਹੜੀ ਉਹ ਤੇ ਪਾਈਪ ਵਗੈਰਾ ਹੁੰਦੀ ਹੈ ਨਾ, ਉਹਦੇ ਵਿੱਚ ਪਾ ਕੇ ਤੇ ਪਟਾਕੇ ਤੇ ਸਸਤੇ ਜਿਹੜੇ ਆ ਉਹ ਲਿਆ ਕੇ ਤੇ ਚਲਾ ਰਹੇ ਸੀਗੇ। ਉਹ ਸਰ ਆਪ ਹੀ ਤਿਆਰ ਕਰ ਰਹੇ ਸੀਗੇ।
ਸਰ, ਕਿੰਨੇ ਲੋਕ ਜ਼ਖਮੀ ਹੋਏ ਨੇ ਔਰ
ਇਹ ਸਰ ਪੰਜ ਜੈਂਟਸ ਨੇ, ਦੋ ਤੇ ਲੇਡੀਜ਼ ਨੇ ਜੀ।
ਕੀ ਹਾਲਾਤ ਨੇ ਉਹਨਾਂ ਦੇ?
ਪਲੱਸ ਸਰ ਦੋ ਦੀ ਕੰਡੀਸ਼ਨ ਜਿਹੜੀ ਤੇ ਕ੍ਰਿਟੀਕਲ ਆ, ਬਾਕੀ ਕੁਝ ਠੀਕ ਨੇ।
ਇਹ ਤਾਂ ਗੰਧਕ ਪੋਟਾਸ਼ ਦੇ ਆਪਣਾ ਦੱਸੀ ਜਾ ਰਹੀ ਹੈ।
ਸਰ ਇਹ ਕਹਿ ਰਹੇ ਨੇ, ਅਜੇ ਮੈਂ FSL ਦੀ ਟੀਮ ਲਾਈ ਆ, ਉਹ ਤੇ ਦੇਖੇਗੀ ਆ ਕੇ ਵੀ ਕੀ ਹੋ ਸਕਦਾ ਹੈ।
ਇਹ ਸਰ ਲੱਗਦਾ ਨਾ ਵੀ ਜਿਹੜੇ ਖੁੱਲ੍ਹੇਆਮ ਜਿਹੜੀ ਵਿਕ ਰਹੀ ਹੈ ਤੇ ਕੋਈ ਨਾ ਕੋਈ ਰੋਕ ਲੱਗੀ ਲੱਗੀ ਹੁੰਦੀ ਤੇ ਹਾਦਸਾ ਨਹੀਂ ਹੋ
ਬਿਲਕੁਲ ਬਿਲਕੁਲ ਜੀ, ਬਿਲਕੁਲ। ਇਹ ਇਸ ਸੰਬੰਧੀ ਤੇ ਜਦੋਂ ਸਾਨੂੰ ਕੋਈ ਸੂਚਨਾ ਮਿਲੀ, ਉਹਦੇ ਮੁਤਾਬਕ ਤੇ ਕਾਨੂੰਨੀ ਕਾਰਵਾਈ ਕਰਾਂਗੇ ਆਪਾਂ।
ਤੇ ਹੁਣ ਤੱਕ ਸਰ ਕੋਈ ਜਾਂਚ ਸਾਹਮਣੇ ਆਇਆ ਕੋਈ?
ਨਹੀਂ ਸਰ, ਅਜੇ ਨਹੀਂ ਕੋਈ ਵੀ ਪਤਾ ਲੱਗਾ, ਪਰ ਇਹਨਾਂ ਹੀ ਆ ਜਿਹੜੇ ਆਸ-ਪਾਸ ਵਾਲੇ ਆ, ਇਹਨਾਂ ਤੋਂ ਹੀ ਪਤਾ ਲੱਗਾ ਵੀ ਆਪ ਹੀ ਤਿਆਰ ਕਰ ਰਹੇ ਪਟਾਕਾ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੀ ਦੀ?
ਜਿਹੜੇ ਸਰ ਪਟਾਸ਼ ਵਗੈਰਾ ਤੇ ਵੇਚਦੇ ਆ ਜੀ, ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਤੇ ਇਹਨਾਂ ਦਾ ਵੀ ਦੇਖਦੇ ਆ। ਪਹਿਲਾਂ ਸਭ ਤੋਂ ਪਹਿਲਾਂ ਸਾਡੀ ਤੇ ਪ੍ਰਾਇਓਰਟੀ ਆ ਵੀ ਉਹਨਾਂ ਦੀ ਜਾਨ ਬਚਾਈ ਜਾਵੇ।
ਹਰਿਆਣਾ ਦੇ ਪੰਚਕੂਲਾ ਵਿੱਚ ਪੰਜਾਬ ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਦੇ ਪੁੱਤ ਅਲੀਕ ਅਖਤਰ ਦੀ ਮੌਤ ਦਾ ਮਾਮਲਾ ਹੋਰ ਗੁੰਝਲਦਾਰ ਹੁੰਦਾ ਜਾ ਰਿਹਾ। ਪੋਸਟਮਾਰਟਮ ਰਿਪੋਰਟ ਵਿੱਚ ਮਹੱਤਵਪੂਰਨ ਖੁਲਾਸੇ ਹੋਏ ਨੇ। ਅਕੀਲ ਦੇ ਸਰੀਰ ਤੇ ਸੱਜੀ ਕੂਹਣੀ ਤੇ 7 ਸੈਂਟੀਮੀਟਰ ਉੱਪਰ ਇੱਕ ਸਿਰਿੰਜ ਦਾ ਨਿਸ਼ਾਨ ਮਿਲਿਆ, ਜਿਸ ਨੇ ਵੱਡਾ ਸਵਾਲ ਖੜੇ ਕਰ ਦਿੱਤੇ ਨੇ।
ਪੰਜਾਬ ਦੇ ਸਾਬਕਾ ਡੀਜੀਪੀ ਦੇ ਪੁੱਤਰ ਦੀ ਪੋਸਟਮਾਰਟਮ ਰਿਪੋਰਟ 'ਚ ਕੁਝ ਹੈਰਾਨ ਕਰ ਦੇਣ ਵਾਲੇ ਖੁਲਾਸੇ ਹੋਏ ਨੇ, ਜਿਸ ਤੋਂ ਬਾਅਦ ਹਲਚਲ ਮਚ ਗਈ ਹੈ। ਸੱਜੀ ਕੂਹਣੀ ਦੇ ਸਿਰਿੰਜ ਦਾ ਨਿਸ਼ਾਨ ਮਿਲਿਆ। ਉਧਰ ਸੱਟ ਨੇ ਸ਼ਿਕਾਇਤਕਰਤਾ ਤੋਂ 6 ਘੰਟੇ ਤੱਕ ਪੁੱਛਗਿੱਛ ਕੀਤੀ। ਹਰਿਆਣਾ ਦੇ ਪੰਚਕੂਲਾ ਦੇ ਵਿੱਚ ਪੰਜਾਬ ਦੇ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਤੇ ਪੁੱਤਰ ਅਕੀਲ ਅਖਤਰ ਦੀ ਮੌਤ ਦਾ ਮਾਮਲਾ ਹੋਰ ਜ਼ਿਆਦਾ ਉਲਝਦਾ ਜਾ ਰਿਹਾ ਹੈ। ਪੋਸਟਮਾਰਟਮ ਰਿਪੋਰਟ ਦੇ ਵਿੱਚ ਇੱਕ ਮਹੱਤਵਪੂਰਨ ਖੁਲਾਸਾ ਹੋਇਆ। ਅਕੀਲ ਦੇ ਸਰੀਰ ਤੇ ਸੱਜੀ ਕੂਹਣੀ ਤੇ 7 ਸੈਂਟੀਮੀਟਰ ਦੇ ਉੱਪਰ ਇੱਕ ਸਿਰਿੰਜ ਦਾ ਨਿਸ਼ਾਨ ਮਿਲਿਆ। ਅਕੀਲ ਅਖਤਰ ਦੇ ਡਰੱਗ ਐਡਿਕਸ਼ਨ ਦੀ ਗੱਲ ਤਾਂ ਸਾਹਮਣੇ ਆਈ, ਪਰ ਇੰਜੈਕਸ਼ਨ ਦੇ ਨਾਲ ਨਸ਼ੇ ਵਰਗੀਆਂ ਚੀਜ਼ਾਂ ਤੇ ਹਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ। ਸਿਰਫ ਇੱਕ ਇੰਜੈਕਸ਼ਨ ਦਾ ਨਿਸ਼ਾਨ ਮਿਲਣਾ ਵੀ ਸ਼ੱਕ ਨੂੰ ਹੋਰ ਵਧਾ ਰਿਹਾ ਹੈ, ਕਿਉਂਕਿ ਜੇ ਅਕੀਲ ਅਖਤਰ ਇੰਜੈਕਸ਼ਨ ਦੇ ਨਾਲ ਨਸ਼ੇ ਦਾ ਆਦੀ ਹੁੰਦਾ ਤਾਂ ਉਸਦੇ ਹੱਥ ਤੇ ਕਈ ਨਿਸ਼ਾਨ ਹੁੰਦੇ।
ਮੈਡੀਕਲ ਮਾਹਿਰਾਂ ਦੇ ਅਨੁਸਾਰ ਨਸ਼ਾ ਕਰਨ ਦਾ ਆਦੀ ਵਿਅਕਤੀ ਸ਼ੁਰੂ ਵਿੱਚ ਇੰਜੈਕਸ਼ਨ ਆਪਣੇ ਖੱਬੇ ਹੱਥ ਤੇ ਹੀ ਲਾਉਂਦਾ ਹੈ, ਕਿਉਂਕਿ ਇਹ ਆਸਾਨ ਹੁੰਦਾ ਹੈ। ਜਦੋਂ ਖੱਬੇ ਹੱਥ ਤੇ ਬਾਰ-ਬਾਰ ਇੰਜੈਕਸ਼ਨ ਲੱਗਣ ਦੇ ਨਾਲ ਨਿਸ਼ਾਨ ਬਣ ਜਾਂਦੇ ਹਨ ਅਤੇ ਵਿਅਕਤੀ ਅਭਿਆਸਤ ਹੋ ਜਾਂਦਾ ਹੈ, ਉਦੋਂ ਉਹ ਸੱਜੇ ਹੱਥ ਤੇ ਲਗਾਉਂਦਾ ਹੈ। ਪਰ ਕਿਉਂਕਿ ਅਕੀਲ ਅਖਤਰ ਇਸ ਦਾ ਆਦੀ ਨਹੀਂ ਸੀ, ਇਸ ਲਈ ਉਸਦੇ ਹੱਥ ਤੇ ਸਿਰਫ ਇੱਕ ਹੀ ਨਿਸ਼ਾਨ ਮਿਲਿਆ। ਪੁਲਿਸ ਰਿਕਾਰਡਾਂ ਦੇ ਮੁਤਾਬਕ 16 ਅਕਤੂਬਰ ਨੂੰ ਪਰਿਵਾਰ ਅਕੀਲ ਅਖਤਰ ਨੂੰ ਸਿੱਧਾ ਪੰਚਕੂਲਾ ਸੈਕਟਰ 6 ਹਸਪਤਾਲ ਲੈ ਗਿਆ ਸੀ, ਜਿੱਥੇ ਡਾਕਟਰਾਂ ਨੇ ਬ੍ਰੌਟ ਡੈਡ ਕਲੀਅਰ ਕੀਤਾ। ਇਸ ਦਾ ਮਤਲਬ ਹੈ ਕਿ ਉਸ ਦੀ ਮੌਤ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਹੋ ਚੁੱਕੀ ਸੀ। ਰਾਤ ਕਰੀਬ 9:30 ਵਜੇ ਅਕੀਲ ਦੀ ਲਾਸ਼ ਹਸਪਤਾਲ ਪਹੁੰਚੀ। ਪਰਿਵਾਰ ਨੇ ਦੱਸਿਆ ਕਿ ਅਕੀਲ ਨੂੰ ਘਰ 'ਚ ਬੇਸੁੱਧ ਹਾਲਤ ਦੇ ਵਿੱਚ ਮਿਲਿਆ ਸੀ ਅਤੇ ਦਵਾਈਆਂ ਦੀ ਓਵਰਡੋਜ਼ ਕਾਰਨ ਸ਼ਾਇਦ ਉਸ ਦੀ ਹਾਲਤ ਖਰਾਬ ਹੋਈ ਸੀ। ਪੰਚਕੂਲਾ ਪੁਲਿਸ ਨੇ ਮੌਤ ਦੇ ਮਿਸਟਰੀ ਮਾਮਲੇ ਨੂੰ ਸੁਲਝਾਉਣ ਲਈ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਸਿੱਟ ਬਣਾਈ, ਜਿਸ ਦੀ ਕਮਾਨ ACP Vikram Nehra ਨੂੰ ਸੌਂਪੀ ਗਈ ਹੈ। ਉਹਨਾਂ ਦੇ ਨਾਲ ਟੀਮ ਦੇ ਵਿੱਚ inspector Prithvi, PSI Pooja, sub inspector Prakash ਅਤੇ ਸਾਈਬਰ ਮਾਹਿਰ ਦੇ ਤੌਰ ਤੇ PSI Ramaswamy ਨੂੰ ਸ਼ਾਮਲ ਕੀਤਾ ਗਿਆ। ਇਸ ਮਾਮਲੇ ਦੇ ਵਿੱਚ ਪੰਜਾਬ ਦੇ ਮਲੇਰਕੋਟਲਾ ਸ਼ਹਿਰ ਦੇ ਮਾਡਲ ਟਾਊਨ ਨਿਵਾਸੀ ਸ਼ਮਸ਼ੁਦੀਨ ਦੇ ਪੰਚਕੂਲਾ ਕਮਿਸ਼ਨਰ ਨੂੰ ਸ਼ਿਕਾਇਤ ਦਿੱਤੀ ਸੀ। 1 ਅਕਤੂਬਰ ਨੂੰ ਸਿੱਟ ਨੇ ਉਸ ਨੂੰ ਪੁੱਛਗਿੱਛ ਲਈ ਬੁਲਾਇਆ। ਮਨਸਾ ਦੇਵੀ ਥਾਣੇ ਦੇ ਵਿੱਚ ਸਵੇਰੇ ਕਰੀਬ 11:30 ਵਜੇ ਉਹ ਪਹੁੰਚੇ। ਉਹਨਾਂ ਤੋਂ ਸ਼ਾਮ ਕਰੀਬ 5 ਵਜੇ ਤੱਕ ਪੁੱਛਗਿੱਛ ਚੱਲੀ। ਸਿੱਟ ਨੇ ਉਹਨਾਂ ਤੋਂ ਕੇਸ ਨਾਲ ਸੰਬੰਧਿਤ ਤੱਥ ਇਕੱਠੇ ਕੀਤੇ ਅਤੇ ਕੇਸ ਵਿੱਚ ਸ਼ਿਕਾਇਤਕਰਤਾ ਬਣਨ ਦੀ ਖਾਸ ਵਜ੍ਹਾ ਵੀ ਜਾਣੀ। ਸ਼ਮਸ਼ੁਦੀਨ ਆਪਣੇ ਆਪ ਨੂੰ ਅਕੀਲ ਅਖਤਰ ਦੀ ਮਾਂ ਤੇ ਸਾਬਕਾ ਮੰਤਰੀ ਰਜੀਆ ਸੁਲਤਾਨਾ ਦੇ ਮਾਇਕੇ ਦਾ ਗੁਆਂਢੀ ਦੱਸ ਰਿਹਾ ਹੈ। ਸ਼ਿਕਾਇਤਕਰਤਾ ਹੀ ਖੁਲਾਸਾ ਕਰਦਾ ਹੈ ਕਿ 27 ਅਗਸਤ ਨੂੰ ਅਕੀਲ ਨੇ ਆਪਣੇ Social Media ਤੇ ਵੀਡੀਓ ਪੋਸਟ ਕਰਕੇ ਪਰਿਵਾਰ ਤੇ ਗੰਭੀਰ ਇਲਜ਼ਾਮ ਲਗਾਏ ਸਨ। ਉਸਨੇ ਅੱਗੇ ਦੱਸਿਆ ਕਿ 17 ਅਕਤੂਬਰ ਨੂੰ ਜਦੋਂ ਅਕੀਲ ਅਖਤਰ ਦੀ ਮੌਤ ਦੀ ਸੂਚਨਾ ਮਿਲਦੀ ਹੈ ਤਾਂ ਉਸ ਦਾ ਦਿਲ ਨਹੀਂ ਮੰਨਿਆ ਅਤੇ ਸ਼ਿਕਾਇਤ ਦਰਜ ਕਰਵਾਉਣ ਦਾ ਸੋਚਿਆ। 18 ਅਕਤੂਬਰ ਨੂੰ ਪੰਚਕੂਲਾ ਆ ਕੇ ਪ੍ਰੈਸ ਕਾਨਫਰੰਸ ਕੀਤੀ, ਫਿਰ ਪੁਲਿਸ ਨੂੰ ਅਕੀਲ ਅਖਤਰ ਨਾਲ ਸੰਬੰਧਿਤ ਵੀਡੀਓ ਸੌਂਪਦੇ ਹੋਏ ਕੇਸ ਦਰਜ ਕਰਨ ਦੀ ਮੰਗ ਕੀਤੀ। 20 ਅਕਤੂਬਰ ਦੀ ਰਾਤ ਨੂੰ ਪੁਲਿਸ ਨੇ ਸਾਬਕਾ ਡੀਜੀਪੀ ਮੁਸਤਫਾ, ਪੰਜਾਬ ਦੀ ਸਾਬਕਾ ਮੰਤਰੀ ਰਜੀਆ ਸੁਲਤਾਨਾ, ਅਕੀਲ ਦੀ ਭੈਣ ਅਤੇ ਪਤਨੀ ਖਿਲਾਫ ਹੱਤਿਆ ਤੇ ਅਪਰਾਧਿਕ ਸਾਜ਼ਿਸ਼ ਦਾ ਮੁਕੱਦਮਾ ਦਰਜ ਕਰ ਲਿਆ। ਹੁਣ ਲਗਾਤਾਰ ਜਾਂਚ ਜਾਰੀ ਹੈ।
ਲੁਧਿਆਣਾ ਦੇ ਵਿੱਚ ਅੱਜ ਵਿਸ਼ਵਕਰਮਾ ਦਿਵਸ ਤੇ ਸੂਬਾ ਪੱਧਰੀ ਸਮਾਗਮ ਕੀਤਾ ਗਿਆ, ਜਿੱਥੇ ਪੰਜਾਬ ਦੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਪਹੁੰਚੇ। ਇਸ ਮੌਕੇ ਮਨਜਿੰਦਰ ਸਿੰਘ ਸਿਰਸਾ ਉੱਪਰ ਪਰਾਲੀ ਨੂੰ ਲੈ ਕੇ ਬਿਆਨ ਤੇ ਵੀ ਉਹਨਾਂ ਨੇ ਤਿੱਖਾ ਪ੍ਰਤੀਕਰਮ ਜ਼ਾਹਿਰ ਕੀਤਾ ਹੈ। ਸਿਰਸਾ ਨੂੰ ਸੋਚ ਸਮਝ ਕੇ ਬਿਆਨ ਦੇਣਾ ਚਾਹੀਦਾ, ਕਿਉਂਕਿ ਜੋ ਪੱਗ ਉਹਨਾਂ ਨੇ ਬੰਨੀ ਆ ਉਹ ਪੰਜਾਬ ਦੀ ਹੈ, ਇਸ ਕਰਕੇ ਉਹਨਾਂ ਨੂੰ ਪੰਜਾਬ ਦੇ ਹੱਕ ਦੀ ਗੱਲ ਕਰਨੀ ਚਾਹੀਦੀ ਹੈ।
ਜਦੋਂ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਉਦੋਂ ਵੀ ਦੋਸ਼ ਲਾਈ ਜਾਂਦੇ ਸੀ। ਹੁਣ ਤਾਂ ਦਿੱਲੀ ਦੇ ਅੰਦਰ ਭਾਜਪਾ ਦੀ ਸਰਕਾਰ ਹੈ।
1091, ਲਗਭਗ 2000 ਦੇ ਕਰੀਬ ਉੱਥੇ ਇਸ ਸਮੇਂ AQI ਹੋਇਆ ਪਿਆ, ਗੈਸ ਦਾ ਬੁਰੀ ਤਰ੍ਹਾਂ ਨਾਲ ਚੈਂਬਰ ਬਣੀ ਹੋਈ ਹੈ ਦਿੱਲੀ, ਤੇ ਪੰਜਾਬ ਪੈਂਦਾ ਦੋ ਸਟੇਟਾਂ ਟੱਪ ਕੇ। ਮੈਨੂੰ ਇਹ ਨਹੀਂ ਸਮਝ ਆਉਂਦਾ, ਮਨਜਿੰਦਰ ਸਿੰਘ ਸਿਰਸਾ ਜੀ ਨੇ ਜਿਹੜੀ ਸਿਰ ਤੇ ਪਗੜੀ ਬੰਨੀ ਹੋਈ ਹੈ, ਉਹ ਪੰਜਾਬ ਦੀ ਦਿੱਤੀ ਹੋਈ ਪਗੜੀ ਹੈ। ਉਹਨਾਂ ਨੂੰ ਪੰਜਾਬ ਦੇ ਹੱਕ 'ਚ ਖੜਨਾ ਚਾਹੀਦਾ, ਨਾ ਕਿ ਪੰਜਾਬ ਨੂੰ ਬਦਨਾਮ ਕਰਨਾ ਚਾਹੀਦਾ। ਸੋ ਮਨਜਿੰਦਰ ਸਿੰਘ ਸਿਰਸਾ ਜੀ ਨੂੰ ਇਹ ਗੱਲ ਕਹਿਣ ਤੋਂ ਪਹਿਲਾਂ ਚਾਰ ਵਾਰ ਸੰਕੋਚ ਵਸ ਹੋ ਕੇ ਸੋਚਣਾ ਚਾਹੀਦਾ ਸੀ। ਇਹ ਜਿਹੜਾ ਉੱਤੇ ਇਸ ਸਮੇਂ ਦਿੱਲੀ ਦੇ ਅੰਦਰ ਗੈਸ ਚੈਂਬਰ ਬਣਿਆ, ਇਹਦੇ ਸ਼ਰੇਆਮ ਜ਼ਿੰਮੇਵਾਰ ਮਨਜਿੰਦਰ ਸਿੰਘ ਸਿਰਸਾ ਜੀ ਨੇ ਔਰ ਇਹਨਾਂ ਦੀ ਭਾਜਪਾ ਦੀ ਜਿਹੜੀ ਸਰਕਾਰ ਹੈ ਉਹ ਹੈ।
ਤਰਨਤਾਰਨ ਦੇ ਪਿੰਡ ਧਗਾਣਾ 'ਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਪਟਾਕੇ ਚਲਾਉਣਾ ਅਤੇ ਟਰੈਕਟਰ ਤੇ ਲੱਗੇ ਡੈਕ ਦੇ ਗਾਣੇ ਨੂੰ ਲੈ ਕੇ ਝਗੜਾ ਹੋ ਗਿਆ। ਇਹ ਝਗੜਾ ਖੂਨੀ ਝਗੜੇ ਵਿੱਚ ਤਬਦੀਲ ਹੋ ਗਿਆ। ਇਸ ਦੌਰਾਨ ਕਾਂਗਰਸ ਪਾਰਟੀ ਦੇ ਸਾਬਕਾ ਸਰਪੰਚ ਦੇ ਲੜਕੇ ਵੱਲੋਂ ਮੌਜੂਦਾ ਸਰਪੰਚ ਮੈਂਬਰ ਅਮਨਦੀਪ ਕੌਰ ਨੂੰ ਮਾਰ ਦਿੱਤਾ ਗਿਆ। ਗੋਲੀ ਲੱਗਣ ਕਾਰਨ ਅਮਨਦੀਪ ਦੀ ਮੌਤ ਹੋ ਗਈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਸਰ, ਇਹ ਘਟਨਾ ਇਹ ਹੋਈ ਆ ਵੀ ਮਤਲਬ ਸ਼ਰਾਰਤੀ ਆਦਮੀ ਦਾ ਕੰਮ, ਇਹਨਾਂ ਦਾ ਗੁਆਂਢ ਆ ਸਾਹਿਬ ਸਿੰਘ, ਉਹਦੇ ਬੇਟੇ ਆ ਦੋ, ਤੇ ਉਹਨਾਂ ਦੇ ਨਾਲ ਚਲੋ ਪਹਿਲਾਂ ਮਾੜੀ ਚੰਗੀ ਆਂਢ ਗੁਆਂਢ ਨਾਲ ਹੁੰਦੀ ਆ, ਤੇ ਦੀਵਾਲੀ ਦੀ ਰਾਤ ਕਰਕੇ ਉਹ ਪਟਾਕੇ ਚਲਾਉਣ ਤੇ ਇੱਕ ਉਧਰ ਗਾਣੇ ਲਾਉਣ ਤੇ ਇਹ ਆਪਦੇ ਬੂਹੇ ਅੱਗੇ ਪਟਾਕੇ ਚਲਾਉਣ ਤੇ ਪਟਾਕੇ ਚਲਾਉਂਦਿਆਂ ਚਲਾਉਂਦਿਆਂ ਉਹ ਗਾਣੇ ਲਾਈ ਜਾਂਦੇ ਵਾਰ-ਵਾਰ ਉਹਦੇ ਉੱਤੇ, ਤੇ ਗਾਣੇ ਲਾਉਣ ਤੋਂ ਬਾਅਦ ਉਹ ਜਿਹੜਾ ਮੁੰਡਾ ਵਾ ਗੁੱਗੀ ਕਿ ਕੀ ਨਾਂ ਉਹਦਾ, ਗੱਗੀ, ਗੱਗੀ ਅੱਗੇ ਆ ਕੇ ਆਂਦਾ ਵੀ ਤੁਸੀਂ ਮਤਲਬ ਇੱਥੇ ਕਿਉਂ ਪਟਾਕੇ ਚਲਾਉਂਦੇ?
ਹੂੰ ਹੂੰ ਹੂੰ
ਇਸੇ ਗੱਲ ਤੋਂ ਲੈ ਕੇ ਇਹਨਾਂ ਨੇ ਮਤਲਬ ਉਹਦੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ ਆ, ਤੇ ਇਹ ਆਪਦੇ ਬੂਹੇ ਅੱਗੇ ਬੈਠੇ ਆ ਤੇ ਉਹ ਘਰੋਂ ਕੱਢ ਕੇ ਜਾ ਕੇ ਰਫਲ ਲੈ ਆ। ਉਹਦੇ ਪਿਓ ਨੇ ਪਿੱਛੇ ਲਲਕਾਰਾ ਮਾਰ ਕੇ ਉਹਨੂੰ ਗੋਲੀ ਕਿਉਂ ਨਹੀਂ ਮਾਰਦਾ? ਤੇ ਤਿੰਨੇ ਜਨਾਨੀਆਂ ਇਹਨਾਂ ਦੀਆਂ ਨਾਲ ਆ, ਉਹਨਾਂ ਨੇ ਵੀ ਪਿੱਛੋਂ ਰੌਲਾ ਪਾਇਆ ਵਾ।
ਹੂੰ ਹੂੰ।
ਉਹਨੇ ਜਿਹਨੂੰ ਇਹ ਭਰਜਾਈ ਇਹਨਾਂ ਦੀ ਮਤਲਬ ਸਾਡੀ ਨਹੁੰ ਲੱਗਦੀ ਆ, ਇਹ ਭੱਜ ਕੇ ਬਾਹਰ ਗਈ ਆ। ਜਿੰਨੇ ਜਿਹਨੂੰ ਬਾਹਰ ਗਈ, ਉਹਨੇ ਜਿਹਨੂੰ ਗੋਲੀ ਮਾਰਤੀ ਆ ਤੇ ਇਹ ਤੇ ਉੱਥੇ ਥਾਂ ਤੇ ਹੀ ਮਰ ਗਈ।
ਇਹ ਇੱਕ ਸਾਹਿਬ ਸਿੰਘ ਕੁੰਦਨ ਸਿੰਘ ਪਿੰਡ ਧਗਾਣੇ ਦਾ, ਦੀਵਾਲੀ ਕਰਕੇ ਆਪਣੇ ਘਰ ਬੈਠੇ ਸੀਗੇ ਤੇ ਇਹਦੇ ਜਿਹੜੇ ਦੋ ਲੜਕੇ ਆ, ਸੁਖਵਿੰਦਰ ਸਿੰਘ ਤੇ ਇੱਕ ਬਲਵਿੰਦਰ ਸਿੰਘ, ਇਹਨਾਂ ਨੇ ਉੱਚੀ ਉੱਚੀ ਜਿਹੜਾ ਵਾ ਟਰੈਕਟਰ ਤੇ ਲਾਏ ਸੀ, ਗਾਣੇ ਲਾਏ ਸੀ, ਤੇ ਜਿਹੜੇ ਜਗਦੇਵ ਸਿੰਘ ਤੇ ਜਗਰਾਜ ਸਿੰਘ ਇਹਨਾਂ ਦੇ ਥੋੜ੍ਹੇ ਗੁਆਂਢ ਆ, ਉਹਨਾਂ ਵੱਲ ਕਰਕੇ ਤੇ ਇਸ਼ਾਰੇ ਕਰਦੇ ਸੀਗੇ। ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਬੰਦ ਕਰ ਦਿਓ। ਉਹਨਾਂ ਨੇ ਦੁਬਾਰਾ ਫੇਰ ਗਾਣੇ ਲਾਤੇ ਤੇ ਇਸੇ ਗੱਲੋਂ ਇਹਨਾਂ ਦੀ ਥੋੜ੍ਹੀ ਤੂੰ ਤੂੰ ਮੈਂ ਮੈਂ ਹੋਈ। ਇਹ ਫਿਰ ਘਰ ਚਲੇ ਗਏ ਤੇ ਉਸ ਤੋਂ ਬਾਅਦ ਜਿਹੜਾ ਸੁਖਵਿੰਦਰ ਸਿੰਘ ਆ, ਇਹ ਇੱਕ ਆਪਣੀ ਬੰਦੂਕ ਘਰੋਂ ਲੈ ਆਇਆ ਤੇ ਉਸ ਤੋਂ ਬਾਅਦ ਇਹਨਾਂ ਜਿਹੜਾ ਫਾਇਰ ਕੀਤਾ, ਉਹ ਮਨਦੀਪ ਕੌਰ ਤੇ ਉਹਦੀ ਬੇਟੀ ਰੌਲਾ ਸੁਣ ਕੇ ਜਦੋਂ ਬਾਹਰ ਆਏ ਤੇ ਮਨਦੀਪ ਕੌਰ ਦੇ ਉਹ ਫਾਇਰ ਵੱਜਾ, ਜਿਹਦੇ ਕਰਕੇ ਉਹ ਗੰਭੀਰ ਜ਼ਖਮੀ ਹੋ ਗਈ, ਜਿਹਨੂੰ ਹਸਪਤਾਲ ਲੈ ਗਏ ਸੀ, ਜਿੱਥੇ ਉਹਦੀ ਗੁਰੂ ਨਾਨਕ ਦੇਵ ਹਸਪਤਾਲ ਤਰਨਤਾਰਨ ਵਿਖੇ ਉਹਦੀ ਡੈਥ ਹੋ ਗਈ।
ਅਗਲੀ ਕਾਰਵਾਈ ਸਾਰੀ ਹੁਣ ਤੱਕ ਕੀ ਕੀਤੀ ਗਈ ਤੁਹਾਡੇ?
ਹੁਣ ਤੱਕ ਕੇਸ ਰਜਿਸਟਰ ਕਰਤਾ ਵਾ, ਦੋਸ਼ੀਆਂ ਦੀ ਭਾਲ ਜਾਰੀ ਹੈ।
ਕੋਈ ਦੋਸ਼ੀ ਗ੍ਰਿਫਤਾਰ ਵੀ ਸਰ ਹੋਇਆ ਕੋਈ?
ਨਹੀਂ, ਹਜੇ ਗ੍ਰਿਫਤਾਰ ਨਹੀਂ ਕੋਈ ਹੋਇਆ, ਜਲਦੀ ਕਰ ਲਾਂਗੇ ਗ੍ਰਿਫਤਾਰ।
ਇੱਕ ਵਿਅਕਤੀ ਨੇ ਵਾਈਟ ਹਾਊਸ ਦੇ ਬਾਹਰ ਇੱਕ ਸੁਰੱਖਿਆ ਬੈਰੀਅਰ ਤੇ ਆਪਣੀ ਕਾਰ ਚੜ੍ਹਾ ਦਿੱਤੀ ਅਤੇ ਸੀਕ੍ਰੇਟ ਸਰਵਿਸ ਦੇ ਅਧਿਕਾਰੀਆਂ ਨੇ ਉਸ ਨੂੰ ਤੁਰੰਤ ਗ੍ਰਿਫਤਾਰ ਕਰ ਲਿਆ। ਇਹ ਵਾਰਦਾਤ ਸਮੇਂ ਰਾਸ਼ਟਰਪਤੀ ਡੋਨਲਡ ਟਰੰਪ ਵਾਈਟ ਹਾਊਸ ਦੇ ਅੰਦਰ ਹੀ ਮੌਜੂਦ ਸਨ।
ਟਵਿੱਟਰ ਤੇ ਸਾਂਝੇ ਕੀਤੇ ਗਏ ਇੱਕ ਅਧਿਕਾਰਤ ਬਿਆਨ ਵਿੱਚ ਸੀਕ੍ਰੇਟ ਸਰਵਿਸ ਨੇ ਕਿਹਾ ਕਿ ਜਾਂਚਕਰਤਾਵਾਂ ਨੇ ਉਸ ਦੀ ਕਾਰ ਦੀ ਤਲਾਸ਼ੀ ਲਈ, ਪਰ ਉਸ ਵਿੱਚੋਂ ਕੁਝ ਵੀ ਬਰਾਮਦ ਨਹੀਂ ਹੋਇਆ। ਅਧਿਕਾਰੀਆਂ ਨੇ ਹਾਲੇ ਤੱਕ ਹਾਦਸੇ ਦੇ ਹੋਰ ਵੇਰਵਿਆਂ, ਗ੍ਰਿਫਤਾਰੀ, ਡਰਾਈਵਰ ਦੀ ਪਛਾਣ ਜਾਂ ਘਟਨਾ ਦੇ ਪਿੱਛੇ ਕਿਸੇ ਸੰਭਾਵੀ ਉਦੇਸ਼ ਬਾਰੇ ਕੋਈ ਜਾਣਕਾਰੀ ਮੁਹੱਈਆ ਨਹੀਂ ਕਰਵਾਈ ਹੈ। ਵਾਈਟ ਹਾਊਸ ਦੇ ਬਾਹਰ ਜੋ ਘਟਨਾ ਘਟੀ, ਉਸ ਦੀਆਂ ਕੁਝ ਵੀਡੀਓ Social Media ਤੇ ਵਾਇਰਲ ਹੋ ਰਹੀਆਂ ਨੇ। ਵੀਡੀਓਜ਼ ਦੇ ਵਿੱਚ ਸੀਕ੍ਰੇਟ ਸਰਵਿਸ ਪੁਲਿਸ ਦੇ ਅਧਿਕਾਰੀ ਹਾਦਸਾਗ੍ਰਸਤ ਕਾਰ ਦੀ ਜਾਂਚ ਕਰਦੇ ਅਤੇ ਇਸ ਨੂੰ ਮਾਪਦੇ ਤੇ ਵਾਹਨ ਦੀਆਂ ਫੋਟੋਆਂ ਖਿੱਚਦੇ ਦਿਖਾਈ ਦੇ ਰਹੇ ਨੇ। ਏਜੰਸੀ ਨੇ ਕਿਹਾ ਕਿ ਟੱਕਰ ਦੇ ਕਾਰਨਾਂ ਦੀ ਹੋਰ ਜਾਂਚ ਜਾਰੀ ਹੈ। ਜਦੋਂ ਤੱਕ ਅਧਿਕਾਰੀਆਂ ਨੇ ਹਾਦਸਾਗ੍ਰਸਤ ਵਾਹਨ ਨੂੰ ਉੱਥੋਂ ਹਟਾ ਨਹੀਂ ਦਿੱਤਾ, ਤਦ ਤੱਕ ਗੇਟ ਵੱਲ ਜਾਣ ਵਾਲੀਆਂ ਸੜਕਾਂ ਬੰਦ ਰੱਖੀਆਂ ਗਈਆਂ, ਪਰ ਵਾਈਟ ਹਾਊਸ ਦੇ ਅੰਦਰ ਜਾਣ ਵਾਲੇ ਦੂਜੇ ਰਸਤੇ ਖੁੱਲ੍ਹੇ ਰੱਖੇ ਗਏ। ਈਸਟ ਵਿੰਗ ਇਮਾਰਤ ਨੂੰ ਢਾਉਣ ਦੇ ਚੱਲ ਰਹੇ ਕੰਮ ਦੌਰਾਨ ਵਾਈਟ ਹਾਊਸ ਤੇ ਜ਼ਿਆਦਾ ਧਿਆਨ ਦਿੱਤਾ ਗਿਆ, ਜਿੱਥੇ ਇੱਕ ਨਵਾਂ ਬਾਲਰੂਮ ਬਣਾਇਆ ਜਾਵੇਗਾ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਵਾਈਟ ਹਾਊਸ ਦੇ ਗੇਟਾਂ ਤੇ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ। ਪਿਛਲੇ ਸਾਲ ਜਨਵਰੀ ਅਤੇ ਮਈ ਵਿੱਚ ਸੁਰੱਖਿਆ ਗੇਟਾਂ ਦੇ ਵਾਹਨਾਂ ਦੇ ਹਾਦਸੇ ਦੀ ਰਿਪੋਰਟ ਕੀਤੀ ਗਈ ਸੀ। ਜਨਵਰੀ 2024 ਦੇ ਵਿੱਚ ਵੀ ਇੱਕ ਡਰਾਈਵਰ ਵਾਈਟ ਹਾਊਸ ਦੇ ਨੇੜੇ ਇੱਕ ਬਾਹਰੀ ਗੇਟ ਨਾਲ ਟਕਰਾ ਗਿਆ ਅਤੇ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਯੂਐਸ ਸੀਕ੍ਰੇਟ ਸਰਵਿਸ ਨੇ ਸਪਸ਼ਟ ਕੀਤਾ ਹੈ ਕਿ ਕੰਪਲੈਕਸ ਜਾਂ ਨਾਲ ਲੱਗਦੇ ਇਲਾਕੇ ਨੂੰ ਕੋਈ ਖਤਰਾ ਨਹੀਂ ਸੀ। ਘਟਨਾ ਦੇ ਸਮੇਂ ਤਤਕਾਲੀ ਰਾਸ਼ਟਰਪਤੀ ਜੋ ਬਾਈਡਨ ਵਾਈਟ ਹਾਊਸ ਦੇ ਅੰਦਰ ਮੌਜੂਦ ਨਹੀਂ ਸਨ। ਇਹ 2024 ਦੀ ਘਟਨਾ ਸੀ।
ਵਧਦੇ ਅਗਲੀ ਖਬਰ ਦੇ ਵੱਲ। ਕੈਨੇਡਾ 'ਚ ਅਪਰਾਧ ਆਪਣੀ ਚਰਮ ਸੀਮਾ ਤੇ ਪਹੁੰਚਦਾ ਹੋਇਆ ਨਜ਼ਰ ਆ ਰਿਹਾ ਹੈ। ਕੁਝ ਦਿਨ ਪਹਿਲਾਂ ਲਾਰੈਂਸ ਬਿਸ਼ਨੋਈ ਗੈਂਗ ਨੇ ਗੋਲੀਬਾਰੀ ਦੀ ਇੱਕ ਘਟਨਾ ਕੀਤੀ ਸੀ। ਹੁਣ ਰੋਹਿਤ ਗੋਦਾਰਾ ਗੈਂਗ ਨੇ ਤਾਬੜਤੋੜ ਗੋਲੀਬਾਰੀ ਕਰਵਾਈ ਹੈ। ਗੋਦਾਰਾ ਗੈਂਗ ਨੇ Social Media ਤੇ ਪੋਸਟ ਸ਼ੇਅਰ ਕਰਦਿਆਂ ਦਾਅਵਾ ਕੀਤਾ ਕਿ ਸਿੰਗਰ ਤੇਜੀ ਕਾਹਲੋਂ ਤੇ ਉਸਨੇ ਫਾਇਰਿੰਗ ਕਰਵਾਈ ਹੈ। ਗੈਂਗ ਨੇ Social Media ਤੇ ਪੋਸਟ ਵਿੱਚ ਗੋਲੀਬਾਰੀ ਦਾ ਕਾਰਨ ਵੀ ਦੱਸਿਆ।
ਰਿਪੋਰਟਾਂ ਅਨੁਸਾਰ ਪਿਛਲੇ ਕੁਝ ਸਾਲਾਂ ਦੇ ਵਿੱਚ ਕੈਨੇਡਾ ਦੇ ਵਿੱਚ ਭਾਰਤੀ ਨਾਗਰਿਕਾਂ ਵਿਰੁੱਧ ਅਪਰਾਧ ਵਧੇ ਹਨ। ਇਹਨਾਂ ਵਿੱਚ ਸੋਸ਼ਲ ਹਮਲਾ, ਸਮਾਜਿਕ ਵਿਰੋਧੀ ਗਤੀਵਿਧੀਆਂ ਸ਼ਾਮਲ ਨੇ। ਜਦੋਂ ਕਿ ਜ਼ਿਆਦਾਤਰ ਭਾਰਤੀ ਆਮ ਤੌਰ ਤੇ ਉੱਥੇ ਸੁਰੱਖਿਅਤ ਹਨ, ਫਿਰ ਵੀ ਕੁਝ ਸ਼ਹਿਰਾਂ ਤੇ ਖੇਤਰਾਂ ਦੇ ਵਿੱਚ ਉਹਨਾਂ ਦੀ ਸੁਰੱਖਿਆ ਪ੍ਰਤੀ ਚੌਕਸੀ ਜ਼ਰੂਰੀ ਹੋ ਗਈ ਹੈ। ਕੈਨੇਡਾ ਦੇ ਵਿੱਚ ਭਾਰਤੀਆਂ ਵਿਰੁੱਧ ਅਪਰਾਧਾਂ ਦੇ ਕਾਰਨ ਕਈ ਕਾਰਕਾਂ ਨਾਲ ਜੁੜੇ ਹੋਏ ਨੇ। ਇਹਨਾਂ ਵਿੱਚ ਸਮਾਜਿਕ ਅਸਮਾਨਤਾਵਾਂ, ਆਰਥਿਕ ਅਤੇ ਸੱਭਿਆਚਾਰਕ ਅੰਤਰ ਅਤੇ ਕੁਝ ਸਥਾਨਕ ਲੋਕਾਂ ਦੀ ਨਕਾਰਾਤਮਕ ਮਾਨਸਿਕਤਾ ਸ਼ਾਮਲ ਹੈ। ਇਸ ਤੋਂ ਇਲਾਵਾ ਕਾਨੂੰਨ ਵਿਵਸਥਾ ਵਿੱਚ ਕਮਜ਼ੋਰੀਆਂ ਕਾਰਨ ਅਪਰਾਧਾਂ ਵਿੱਚ ਵਾਧਾ ਹੋਇਆ ਹੈ। ਭਾਰਤੀ ਭਾਈਚਾਰੇ ਲਈ ਇਹ ਜ਼ਰੂਰੀ ਹੈ ਕਿ ਉਹ ਕਿਸੇ ਵੀ ਅਣਸੁਖਾਵੀਂ ਘਟਨਾ ਦੀ ਤੁਰੰਤ ਅਧਿਕਾਰੀਆਂ ਨੂੰ ਰਿਪੋਰਟ ਕਰਨ ਅਤੇ ਸੁਰੱਖਿਆ ਉਪਾਅ ਕਰਨ। ਹਾਈ ਕਮਿਸ਼ਨ ਦੀ ਚੇਤਾਵਨੀ ਇਹ ਸਪਸ਼ਟ ਕਰਦੀ ਹੈ ਕਿ ਵਿਦੇਸ਼ਾਂ ਵਿੱਚ ਰਹਿਣ ਵਾਲੇ ਭਾਰਤੀਆਂ ਨੂੰ ਨਾ ਸਿਰਫ ਆਪਣੇ ਕੰਮਾਂ ਲਈ, ਸਗੋਂ ਆਪਣੀ ਸੁਰੱਖਿਆ ਲਈ ਵੀ ਚੌਕਸ ਰਹਿਣਾ ਚਾਹੀਦਾ ਹੈ। ਕੁੱਲ ਮਿਲਾ ਕੇ ਇਹ ਸਥਿਤੀ ਕੈਨੇਡਾ ਤੇ ਭਾਰਤੀ ਭਾਈਚਾਰੇ ਦੋਵਾਂ ਵਿੱਚ ਚੁਣੌਤੀਆਂ ਖੜੀਆਂ ਕਰਦੀ ਹੈ। ਸਵਾਲ ਇਹ ਹੈ ਕਿ ਕੈਨੇਡਾ ਆਪਣੇ ਕਾਨੂੰਨ ਵਿਵਸਥਾ ਤੇ ਸਮਾਜਿਕ ਢਾਂਚੇ ਨੂੰ ਬਿਹਤਰ ਬਣਾ ਸਕੇਗਾ ਤਾਂ ਜੋ ਭਾਰਤੀ ਅਤੇ ਹੋਰ ਵਿਦੇਸ਼ੀ ਨਾਗਰਿਕ ਉੱਥੇ ਸੁਰੱਖਿਅਤ ਮਹਿਸੂਸ ਕਰ ਸਕਣ।
ਪਿਛਲੇ ਸਾਲ ਬਰੈਂਪਟਨ ਦੇ ਵਿੱਚ ਇੱਕ ਹਿੰਦੂ ਮੰਦਰ ਤੇ ਖਾਲਿਸਤਾਨੀ ਸਮਰਥਕਾਂ ਦੁਆਰਾ ਹਮਲਾ ਕੀਤਾ ਗਿਆ ਸੀ, ਜਿਸ ਵਿੱਚ ਪੂਜਾ ਕਰਨ ਆਏ ਭਾਰਤੀ ਭਾਈਚਾਰੇ ਦੇ ਮੈਂਬਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਇਸੇ ਤਰ੍ਹਾਂ ਟੋਰਾਂਟੋ ਅਤੇ ਮਿਸੀਸਾਗਾ ਵਰਗੇ ਸ਼ਹਿਰਾਂ ਵਿੱਚ ਕੁਝ ਭਾਰਤੀ ਵਿਦਿਆਰਥੀਆਂ ਅਤੇ ਪੇਸ਼ੇਵਰਾਂ ਨੂੰ ਸੜਕ ਤੇ ਪਰੇਸ਼ਾਨੀ ਤੇ ਹਮਲੇ ਦਾ ਸਾਹਮਣਾ ਕਰਨਾ ਪਿਆ ਹੈ। ਇੱਕ ਹੋਰ ਮਾਮਲਾ ਮਾਂਟਰੀਅਲ ਤੋਂ ਹੈ, ਜਿੱਥੇ ਭਾਰਤੀ ਪਰਿਵਾਰ ਨੂੰ ਗੁਆਂਢੀਆਂ ਦੁਆਰਾ ਵਾਰ-ਵਾਰ ਧਮਕੀਆਂ ਦਿੱਤੀਆਂ ਗਈਆਂ ਸਨ। ਕਈ ਰਿਪੋਰਟਾਂ ਦੇ ਵਿੱਚ ਇਹ ਵੀ ਪਾਇਆ ਗਿਆ ਹੈ ਕਿ ਕੁਝ ਭਾਰਤੀ ਕਾਰੋਬਾਰੀਆਂ ਨੂੰ ਉਹਨਾਂ ਦੀਆਂ ਦੁਕਾਨਾਂ ਜਾਂ ਦਫ਼ਤਰਾਂ ਨੂੰ ਹਮਲਿਆਂ ਤੇ ਨੁਕਸਾਨ ਦਾ ਸਾਹਮਣਾ ਕਰਨਾ ਪਿਆ ਹੈ।
ਪੰਜਾਬ 'ਚ ਅਗਲੇ 7 ਦਿਨ ਦੇ ਮੌਸਮ ਬਾਰੇ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਭਾਗ ਦੇ ਅਨੁਸਾਰ ਇਸ ਹਫ਼ਤੇ ਵੱਧ ਤੋਂ ਵੱਧ ਅਤੇ ਘੱਟ ਤੋਂ ਘੱਟ ਤਾਪਮਾਨ ਵਿੱਚ ਕੋਈ ਖਾਸ ਬਦਲਾਅ ਨਹੀਂ ਹੋਵੇਗਾ। ਹਾਲਾਂਕਿ ਇਸ ਤੋਂ ਬਾਅਦ ਠੰਡ ਵਧਣ ਦੀ ਉਮੀਦ ਹੈ। ਇਸ ਤੋਂ ਇਲਾਵਾ ਪੱਛਮੀ ਗੜਬੜੀ ਦੇ ਸਰਗਰਮ ਹੋਣ ਨਾਲ ਆਉਣ ਵਾਲੇ ਦਿਨਾਂ ਵਿੱਚ ਮੌਸਮ ਵਿੱਚ ਬਦਲਾਅ ਆ ਸਕਦਾ ਹੈ।
ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਅਗਲੇ 7 ਦਿਨਾਂ ਤੱਕ ਮੌਸਮ ਸਾਫ਼ ਅਤੇ ਖੁਸ਼ਕ ਰਹੇਗਾ। ਕਿਤੇ ਵੀ ਮੀਂਹ ਜਾਂ ਗਰਜ ਤੂਫਾਨ ਦੀ ਕੋਈ ਸੰਭਾਵਨਾ ਨਹੀਂ ਹੈ। ਪਿਛਲੇ 24 ਘੰਟਿਆਂ ਦੇ ਵਿੱਚ ਤਾਪਮਾਨ ਦੇ ਵਿੱਚ ਲਗਭਗ 0.4 ਡਿਗਰੀ ਗਿਰਾਵਟ ਆਈ ਹੈ, ਜਿਸ ਨਾਲ ਮੌਸਮ ਆਮ ਵਾਂਗ ਹੋ ਗਿਆ ਹੈ। ਬਠਿੰਡਾ ਵਿੱਚ ਸਭ ਤੋਂ ਵੱਧ ਤਾਪਮਾਨ 34.9 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਹਾਲਾਂਕਿ ਬੰਦੀ ਛੋੜ ਦਿਵਸ ਅਤੇ ਦੀਵਾਲੀ ਉੱਤੇ ਪਟਾਕੇ ਚਲਾਉਣ ਕਾਰਨ ਪੰਜਾਬ ਦੀ ਹਵਾ ਜ਼ਹਿਰੀਲੀ ਬਣੀ ਹੋਈ ਹੈ। ਸਵੇਰੇ 6 ਵਜੇ ਤੱਕ ਜ਼ਿਆਦਾਤਰ ਸ਼ਹਿਰਾਂ ਵਿੱਚ ਹਵਾ ਗੁਣਵੱਤਾ ਸੂਚਕਾਂਕ 200 ਤੋਂ ਉੱਪਰ ਦਰਜ ਕੀਤਾ ਗਿਆ। ਜਾਣਕਾਰੀ ਦੇ ਅਨੁਸਾਰ ਬੁੱਧਵਾਰ ਸਵੇਰੇ 6 ਵਜੇ ਪੰਜਾਬ ਦੇ ਵੱਡੇ ਸ਼ਹਿਰਾਂ ਵਿੱਚ ਹਵਾ ਪ੍ਰਦੂਸ਼ਿਤ ਰਹੀ। ਮੰਡੀ ਗੋਬਿੰਦਗੜ੍ਹ ਵਿੱਚ 291, ਅੰਮ੍ਰਿਤਸਰ ਦੇ ਵਿੱਚ 239, ਜਲੰਧਰ ਦੇ ਵਿੱਚ 250, ਖੰਨਾ ਦੇ ਵਿੱਚ 217, ਲੁਧਿਆਣਾ ਦੇ ਵਿੱਚ 228 ਅਤੇ ਪਟਿਆਲਾ ਦੇ ਵਿੱਚ 200 AQI ਦਰਜ ਕੀਤਾ ਗਿਆ, ਜਦੋਂ ਕਿ ਚੰਡੀਗੜ੍ਹ ਦੇ ਵਿੱਚ ਹਵਾ ਦੀ ਗੁਣਵੱਤਾ ਦਰਮਿਆਨੀ ਪੱਧਰ ਉੱਤੇ ਰਹੀ। ਸੈਕਟਰ 22 ਦੇ ਆਸ-ਪਾਸ ਦੇ ਇਲਾਕਿਆਂ ਵਿੱਚ AQI 178, sector 25 ਵਿੱਚ 160 ਅਤੇ ਸੈਕਟਰ 53 ਦੇ ਵਿੱਚ 151 ਦਰਜ ਕੀਤਾ ਗਿਆ, ਜਦੋਂ ਕਿ ਇਸ ਤੋਂ ਪਹਿਲਾਂ 21 ਅਕਤੂਬਰ ਨੂੰ ਰਾਤ 11 ਵਜੇ ਅੰਮ੍ਰਿਤਸਰ ਦਾ AQI 255, Bathinda ਦਾ AQI 135, Jalandhar ਦਾ 262, ਖੰਨਾ ਦਾ 160, ਲੁਧਿਆਣਾ ਦਾ 251, ਪਟਿਆਲਾ ਦਾ 232 ਅਤੇ ਰੂਪਨਗਰ ਦਾ 97 ਦਰਜ ਕੀਤਾ ਗਿਆ। ਤਾਪਮਾਨ ਦੇ ਵਿੱਚ ਕੋਈ ਵੱਡਾ ਬਦਲਾਅ ਆਉਣ ਦੀ ਉਮੀਦ ਨਹੀਂ ਹੈ। ਮੌਸਮ ਵਿਭਾਗ ਦੇ ਅਨੁਸਾਰ ਇਸ ਹਫ਼ਤੇ ਵੱਧ ਤੋਂ ਵੱਧ ਅਤੇ ਘੱਟ ਤੋਂ ਘੱਟ ਤਾਪਮਾਨ ਵਿੱਚ ਕੋਈ ਖਾਸ ਬਦਲਾਅ ਨਹੀਂ ਹੋਵੇਗਾ। ਹਾਲਾਂਕਿ ਇਸ ਤੋਂ ਬਾਅਦ ਠੰਡ ਵਧਣ ਦੀ ਉਮੀਦ ਹੈ। ਇਸ ਤੋਂ ਇਲਾਵਾ ਪੱਛਮੀ ਗੜਬੜੀ ਦੇ ਸਰਗਰਮ ਹੋਣ ਨਾਲ ਆਉਣ ਵਾਲੇ ਦਿਨਾਂ ਵਿੱਚ ਮੌਸਮ ਵਿੱਚ ਬਦਲਾਅ ਆ ਸਕਦਾ ਹੈ।
ਕੈਨੇਡਾ ਵਿੱਚ ਭਾਰਤੀ ਭਾਈਚਾਰੇ ਦੀ ਸੁਰੱਖਿਆ ਬਾਰੇ ਚਿੰਤਾਵਾਂ ਵਧ ਰਹੀਆਂ ਨੇ। ਹਾਲ ਹੀ ਵਿੱਚ ਭਾਰਤ ਦੇ ਨਵੇਂ ਹਾਈ ਕਮਿਸ਼ਨਰ ਦਿਨੇਸ਼ ਕੇ ਪਟਨਾਇਕ ਨੇ ਇਸ ਮੁੱਦੇ ਤੇ ਗੰਭੀਰ ਸਵਾਲ ਉਠਾਏ ਨੇ। ਉਹਨਾਂ ਦੇ ਅਨੁਸਾਰ ਸਾਰੇ ਭਾਰਤੀ ਨਾਗਰਿਕ ਕੈਨੇਡਾ ਵਿੱਚ ਸੁਰੱਖਿਅਤ ਮਹਿਸੂਸ ਨਹੀਂ ਕਰਦੇ। ਉਹਨਾਂ ਨੂੰ ਆਪਣੀ ਸੁਰੱਖਿਆ ਪ੍ਰਤੀ ਚੌਕਸ ਰਹਿਣਾ ਪੈਂਦਾ ਹੈ।
ਰੋਹਿਤ ਗੋਦਾਰਾ ਦੇ ਨਾਲ ਜੁੜੇ ਗੈਂਗਸਟਰ ਮਹਿੰਦਰ ਸ਼ਰਨ ਨੇ Social Media ਤੇ ਪੋਸਟ ਦੇ ਵਿੱਚ ਲਿਖਿਆ, ਜੈ ਸ਼੍ਰੀ ਰਾਮ, ਰਾਮ ਰਾਮ ਸਭ ਭਾਈਆਂ ਨੂੰ। ਮੈਂ ਮਹਿੰਦਰ ਸਰਨ ਦਿਲਾਣਾ, ਰਾਹੁਲ ਨਿਨਾਓ, ਵਿੱਕੀ ਫਲਵਾਨ, ਜੋ ਗੋਲੀਬਾਰੀ ਕੈਨੇਡਾ ਦੇ ਵਿੱਚ ਤੇਜ਼ੀ ਕਾਹਲੋਂ ਤੇ ਹੋਈ ਹੈ, ਉਹ ਅਸੀਂ ਕਰਵਾਈ ਹੈ। ਉਸ ਦੇ ਪੇਟ ਵਿੱਚ ਗੋਲੀਆਂ ਲੱਗੀਆਂ ਹਨ। ਇਸ ਤੋਂ ਸਮਝ ਆ ਗਿਆ ਤਾਂ ਠੀਕ, ਨਹੀਂ ਤਾਂ ਅਗਲੀ ਵਾਰੀ ਮਾਰ ਦੇਵਾਂਗੇ। ਇਹ ਸਾਡੇ ਦੁਸ਼ਮਣਾਂ ਨੂੰ ਫਾਈਨੈਂਸ਼ੀਅਲ ਸਹਾਇਤਾ ਦੇਣਾ, ਹਥਿਆਰ ਦੇਣਾ, ਕੈਨੇਡਾ ਦੇ ਵਿੱਚ ਸਾਡੇ ਭਾਈਆਂ ਦੀ ਮੁਖਬਰੀ ਕਰਨਾ ਅਤੇ ਉਹਨਾਂ ਤੇ ਹਮਲੇ ਦੀ ਯੋਜਨਾ ਬਣਾਉਂਦਾ ਸੀ। ਸਾਡੇ ਭਾਈਆਂ ਦੀ ਰੱਖਿਆ ਤਾਂ ਛੱਡੋ, ਜੇ ਸੋਚਿਆ ਵੀ ਤਾਂ ਅਸੀਂ ਉਹ ਹਾਲਤ ਬਣਾਵਾਂਗੇ ਜੋ ਇਤਿਹਾਸ ਦੇ ਪੰਨਿਆਂ ਵਿੱਚ ਗੂੰਜੇਗੀ। ਉਸਨੇ ਅੱਗੇ ਲਿਖਿਆ ਕਿ ਮੈਂ ਤੁਹਾਨੂੰ ਦੱਸ ਦਿਆਂ, ਇਸ ਗੱਦਾਰ ਦੇ ਚੱਕਰ ਵਿੱਚ ਆ ਕੇ ਜੇ ਕਿਸੇ ਨੇ ਸਾਡੇ ਭਾਈਆਂ ਵੱਲ ਦੇਖਿਆ ਤਾਂ ਇਸ ਨੂੰ ਕਿਸੇ ਨੇ ਵਿੱਤੀ ਸਹਾਇਤਾ ਦਿੱਤੀ ਅਤੇ ਸਾਨੂੰ ਪਤਾ ਲੱਗਿਆ ਤਾਂ ਉਸ ਦਾ ਘਰ ਪਰਿਵਾਰ ਵੀ ਬਖਸ਼ਿਆ ਨਹੀਂ ਜਾਵੇਗਾ। ਅਸੀਂ ਉਸ ਦਾ ਨਾਸ਼ ਕਰ ਦਵਾਂਗੇ। ਇਹ ਚੇਤਾਵਨੀ ਸਾਰੇ ਭਾਈਆਂ ਤੇ ਬਿਜ਼ਨਸਮੈਨਾਂ, ਬਿਲਡਰਾਂ, ਹਵਾਲਾ ਵਪਾਰੀਆਂ ਜੋ ਵੀ ਹੋਣ, ਸਭ ਲਈ ਹੈ। ਕਿਸੇ ਨੇ ਵੀ ਮਦਦ ਕੀਤੀ ਤਾਂ ਉਹ ਸਾਡਾ ਦੁਸ਼ਮਣ ਹੋਵੇਗਾ। ਅਜੇ ਤਾਂ ਸ਼ੁਰੂਆਤ ਹੋਈ ਹੈ, ਅੱਗੇ ਦੇਖੋ ਹੁੰਦਾ ਕੀ ਹੈ। ਦਰਅਸਲ ਕੈਨੇਡਾ ਦੇ ਵਿੱਚ ਨਾਮੀ ਪੰਜਾਬੀ ਗਾਇਕ ਤੇ ਫਾਇਰਿੰਗ ਹੋਈ, ਜਿਸ ਦੀ ਰੋਹਿਤ ਗੋਦਾਰਾ ਗੈਂਗ ਨੇ ਜ਼ਿੰਮੇਵਾਰੀ ਲਈ ਹੈ। ਦੱਸਣਯੋਗ ਹੈ ਕਿ ਹਾਲ ਹੀ ਦੇ ਵਿੱਚ ਪ੍ਰਸਿੱਧ ਕਮੇਡੀ ਕਲਾਕਾਰ ਕਪਿਲ ਸ਼ਰਮਾ ਦੇ ਕੈਫੇ ਤੇ ਹਮਲਾ ਹੋਇਆ ਸੀ। 16 ਅਕਤੂਬਰ ਨੂੰ ਹੋਏ ਇਸ ਹਮਲੇ ਤੋਂ ਬਾਅਦ ਇੱਕ ਬਿਜ਼ਨਸਮੈਨ ਦੀ ਕੋਠੀ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਸੀ। ਇਹਨਾਂ ਦੋਵਾਂ ਘਟਨਾਵਾਂ ਦੀ ਜ਼ਿੰਮੇਵਾਰੀ ਗੈਂਗਸਟਰ ਗੋਲਡੀ ਨੇ ਲਈ ਸੀ।
ਸ਼੍ਰੀ ਮੁਕਤਸਰ ਸਾਹਿਬ ਦੇ ਨਜ਼ਦੀਕ ਪਿੰਡ ਦੋਦਾ ਦੀ ਪੁਲਿਸ ਚੌਂਕੀ ਅੱਗੇ ਧਰਨਾ ਲੱਗਿਆ, ਜੋ ਦੇਰ ਰਾਤ ਤੱਕ ਜਾਰੀ ਰਿਹਾ। ਨੌਜਵਾਨਾਂ ਦੀ ਪੁਲਿਸ ਵੱਲੋਂ ਕੀਤੀ ਗਈ ਕਥਿਤ ਕੁੱਟਮਾਰ ਤੇ ਦੁਕਾਨਦਾਰ ਦਾ ਗੁੱਸਾ ਭਰ ਦਿੱਤਾ। ਪੁਲਿਸ ਨੇ ਦੀਵਾਲੀ ਦੇ ਨਾਮ ਤੇ ਇੱਕ ਮਠਿਆਈ ਦਾ ਡੱਬਾ ਅਤੇ ਪਟਾਕੇ ਤੇ ਪੈਸੇ ਮੰਗਣ ਤੇ ਦੁਕਾਨਦਾਰ ਵੱਲੋਂ ਨਾ ਕਰਨ ਤੇ ਕੁੱਟਮਾਰ ਕਰਨ ਦੇ ਦੋਸ਼ ਲੱਗੇ ਹਨ।
ਸਰ, ਇਹ ਆਪਣੀ ਔਨ ਰੋਡ ਦੁੱਧ ਦੀ ਦੁਕਾਨ ਹੈ ਜੀ।
ਕਾਦੀ?
ਕਨਫੈਕਸ਼ਨਰੀ ਸਟੋਰ ਹੈ ਜੀ, ਨਾਲ ਮਿਲਕ ਸਟੋਰ ਹੈ ਜੀ। ਸਰ, ਉੱਥੇ ਜੋ ਆਪਣੇ ਵੇਸਟੇਜ, ਜੋ ਕਾਗਜ਼ ਵਗੈਰਾ, ਜੋ ਦਿਨ ਦੀ ਡਸਟਿੰਗ ਹੁੰਦੀ ਆ, ਉਹਦੇ ਜਿਹੜੇ ਕਾਗਜ਼ ਐਕਸਟਰਾ ਜਿਹੜੇ ਨਿਕਲਦੇ ਆ, ਉਹ ਮੈਂ ਸੜਕ 'ਤੇ ਖੜ੍ਹ ਕੇ ਉਹਨਾਂ ਨੂੰ ਅੱਗ ਲਗਾ ਰਿਹਾ। ਉਹਦੀ ਸੀਸੀਟੀਵੀ ਫੁਟੇਜ ਵੀ ਹੈਗੀ ਆਪਣੇ ਕੋਲੇ। ਇਹਨਾਂ ਦੀ ਕੀ ਹੈ, ਸਰ ਦੀ ਗੱਡੀ ਯਾਨੀ ਕਿ ਉੱਥੋਂ ਕ੍ਰਾਸ ਹੁੰਦੀ ਹੈ ਮੇਰੇ ਬੈਕ ਸਾਈਡ ਦੀ।
ਕਿਹੜੇ ਸਰ ਦੀ?
ਇਹ ਸ਼ਾਇਦ ਇਹ ਕੋਈ ਦਲਵੀਰ ਸਿੰਘ ਆ ਜੀ ਨਾਮ ਇਹਨਾਂ ਦਾ, ਦਲਵੀਰ ਹੈ ਨਾ ਸ਼ਾਇਦ ਨਾਮ। ਤੇ ਉਹ ਕਹਿਣ ਦਾ ਮਤਲਬ ਉਹਨਾਂ ਦੀ ਗੱਡੀ ਉੱਥੇ ਯਾਨੀ ਕਿ ਐਸਆਈ ਸਾਹਿਬ ਦੀ ਯਾਨੀ ਕਿ ਉੱਥੋਂ ਗੱਡੀ ਕ੍ਰਾਸ ਹੁੰਦੀ ਹੈ, ਠੀਕ ਹੈ। ਉਹ ਕੋਈ ਯਾਨੀ ਕਿ ਸ਼ਰਾਰਤੀ ਅਨਸਰ ਉੱਥੇ ਕੋਈ ਪਟਾਕੇ ਚਲਾ ਰਹੇ ਹੋਣੇ ਆ, ਉਹਨਾਂ ਨੇ ਉਹਨਾਂ ਦੇ ਅੱਗੇ ਕੋਈ ਗੱਡੀ ਅੱਗੇ ਪਟਾਕਾ ਫੋੜਤਾ ਜੀ। ਉਹ ਅੱਗੋਂ ਗੱਡੀ ਰਿਵਰਸ ਕਰਕੇ ਲੈ ਕੇ ਆਉਂਦੇ ਆ, ਆ ਕੇ ਮੇਰੇ ਨਾਲ ਆ ਕੇ ਮਤਲਬ ਮੇਰੇ ਨਾਲ ਉਸ ਹਿਸਾਬ ਤੇ ਰੂਡਲੀ ਬਿਹੇਵ ਨਾਲ ਗੱਲ ਕਰਦੇ ਆ ਕਿ ਬਈ ਤੈਨੂੰ ਦਿਖਦਾ ਨਹੀਂ, ਤੂੰ ਪਟਾਕਾ ਸਿੱਟਿਆ।
ਮੋਨੂ, ਇੱਕ ਮਿੰਟ ਚੁੱਪ ਕਰੀ।
ਮੈਂ ਕਿਹਾ ਸਰ, ਮੇਰੀ ਕੋਈ ਗਲਤੀ ਨਹੀਂ ਹੈ, ਮੈਂ ਪਟਾਕਾ ਨਹੀਂ ਸੁੱਟਿਆ, ਕਿ ਸਾਡੀ ਇੱਥੇ ਸਾਹਮਣੇ ਦੁਕਾਨ ਹੈ, ਠੀਕ ਹੈ, ਇੱਥੇ ਅਸੀਂ ਆ, ਤੁਸੀਂ ਆ ਕੇ ਚੈੱਕ ਕਰ ਲਓ, ਸੀਸੀਟੀਵੀ ਚੈੱਕ ਕਰ ਲਓ, ਜੇ ਮੈਂ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਮੈਂ ਸੁੱਟਿਆ ਹੋਇਆ, ਆਪਾਂ ਨੂੰ ਜਿਹੜੀ ਸਜ਼ਾ ਉਹ ਮਨਜ਼ੂਰ ਹੈ। ਇੰਨੀ ਗੱਲ ਤੇ ਉਹਨਾਂ ਨੇ ਉਹ ਕਹਿੰਦੇ ਨਹੀਂ ਕਿ ਤੂੰ ਹੀ ਸੁੱਟਿਆ। ਉਸ ਚੀਜ਼ ਨੂੰ ਉਹਨਾਂ ਨੇ ਮੰਨ ਲਓ ਮੇਰੇ ਤੇ ਬਲੇਮ ਲਾਉਣਾ ਸਟਾਰਟ ਕਰਕੇ।
ਕੀ ਰੰਜਿਸ਼ ਕੀ ਸੀ ਤੁਹਾਡੀ?
ਸਰ, ਰੰਜਿਸ਼ ਕੋਈ ਮੰਨ ਲਓ ਜਿਵੇਂ ਪਿਛਲੇ ਦਿਨਾਂ ਦੀ ਦੀਵਾਲੀ ਦਾ ਮਤਲਬ ਲੰਘਿਆ ਹੋਇਆ ਤਿਉਹਾਰ, ਠੀਕ ਹੈ ਸਰ, ਉਹਨਾਂ ਦਿਨਾਂ ਦੇ ਵਿੱਚ ਸਾਰੇ ਹੀ ਮਤਲਬ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਯਾਨੀ ਕਿ ਜੋ ਚੀਜ਼ਾਂ ਦੀ ਡਿਮਾਂਡ ਰੱਖੀ ਗਈ ਹੈ।
ਕਿਹੋ ਜਿਹੀਆਂ ਚੀਜ਼ਾਂ?
ਮੰਨ ਲਓ ਸਪੋਜ਼ ਕਰੋ ਕਿ ਹਾਂ ਵੀ ਕੋਈ ਮੰਨ ਲਓ ਜਿਵੇਂ ਚੱਲਦਾ ਹੀ ਹੈ, ਕੋਈ ਮਿਠਾਈ ਦੇ ਡੱਬੇ ਲਾ ਲਓ ਜਾਂ ਪਟਾਕੇ ਲਾ ਲਓ ਜਾਂ ਕੋਈ ਵੀ ਚੀਜ਼ਾਂ ਦੀ ਜੋ ਵੀ ਡਿਮਾਂਡ ਉੱਥੇ ਇਹਨਾਂ ਨੇ ਰੱਖੀ ਹੈ, ਉਹ ਚੀਜ਼ਾਂ ਤੇ ਅਸੀਂ ਸਰ ਉਸ ਚੀਜ਼ ਦੇ ਵਿੱਚ ਇਨਵੋਲਵ ਨਹੀਂ ਹੋਏਗੇ, ਨਾ ਹੀ ਆਪਾਂ ਹੋਣਾ ਜੀ।
ਅੱਜ ਦੇ Punjab TV ਦੇ ਖਾਸ ਬੁਲੇਟਿਨ ਦੇ ਵਿੱਚ ਇੰਨਾ ਹੀ। Punjab TV ਦਾ ਖਾਸ ਬੁਲੇਟਿਨ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।